ਅੱਜ ਜਨਮ ਅਸ਼ਟਮੀ ਦੇ ਸੰਬੰਧ ਦੇ ਵਿੱਚ ਪਿੰਡ ਕੋਟ ਫਤੂਹੀ ਦੀਆਂ ਸੰਗਤਾਂ ਵੱਲੋਂ ਸ਼ੋਭਾ ਯਾਤਰਾ ਕੱਢੀ ਗਈ। ਇਹ ਸ਼ੋਭਾ ਯਾਤਰਾ ਮਾਤਾ ਦੇ ਮੰਦਿਰ ਤੋਂ ਸ਼ੁਰੂ ਹੋ ਕੇ ਪਿੰਡ ਦੀ ਪਰਿਕਰਮਾ ਕੀਤੀ। ਉਸ ਤੋਂ ਬਾਅਦ ਅੱਡਾ ਕੋਟ ਫਤੂਹੀ ਦੇ ਵਿੱਚ ਵੀ ਸ਼ੋਭਾ ਯਾਤਰਾ ਆਈ ਆ। ਟਰਾਲੀਆਂ ਦੇ ਵਿੱਚ ਕਈ ਸਰੂਪ ਬਣੇ ਸੀ, ਹਨੂੰਮਾਨ ਜੀ ਦਾ ਸਰੂਪ ਵੀ ਬਣਿਆ ਸੀਗਾ ਜਾਂ ਹੋਰ ਵੀ ਕਈ ਸਰੂਪ ਸੀਗੇ ਬਣੇ ਹੋਏ ਅਤੇ ਨੌਜਵਾਨ ਪ੍ਰਸ਼ਾਦ ਵੀ ਵਰਤਾਉਂਦੇ ਸੀ। ਮਾਤਾ ਦਾ, ਸ਼ਿਵ ਭੋਲੇਨਾਥ ਦਾ ਦਾ ਕ੍ਰਿਸ਼ਨ ਦਾ, ਰਾਧਾ ਦਾ ਕਈ ਸਰੂਪ ਬਣੇ ਹੋਏ ਸੀ ਜੋ ਕਿ ਗਾਣੇ ਦੇ ਉੱਤੇ ਨੱਚਦੇ ਸੀ। ਆਹ ਮੁੰਡਾ ਮਨੀ ਸ਼ਰਮਾ ਮੈਨੂੰ ਪ੍ਰਸ਼ਾਦ ਦੇਣ ਆਉਂਦਾ। ਇਹ ਕਲਾਕਾਰ ਲੁਧਿਆਣੇ ਤੋਂ ਆਏ ਹੋ ਆ, ਜੋ ਇਹਨਾਂ ਨੇ ਬਹੁਤ ਹੀ ਰੌਣਕ ਲਾ ਰੱਖੀ ਆ। ਤਾਂ ਇਹ ਸ਼ੋਭਾ ਯਾਤਰਾ ਹੁਣ ਬਾਜ਼ਾਰ ਦੇ ਵਿੱਚ ਆ ਗਈ ਆ, ਤਾਂ ਬਹੁਤ ਰੌਣਕਾਂ ਲੱਗੀਆਂ ਬਾਜ਼ਾਰ ਦੇ ਵਿੱਚ। ਇਹੋ ਜਿਹਾ ਸ਼ੋਭਾ ਯਾਤਰਾ ਨੂੰ ਲੋਕਾਂ ਦਾ ਬਹੁਤ ਭਰਵਾਂ ਹੁੰਗਾਰਾ ਮਿਲਦਾ ਵਾ। ਆਹ ਰਾਧੇ ਕ੍ਰਿਸ਼ਨ ਦੀ ਆ ਸਰੂਪ ਬਣਿਆ ਵਾ, ਤਾਂ ਇਹਨੀ ਬਹੁਤ ਹੀ ਬਾਜ਼ਾਰ ਦੇ ਵਿੱਚ ਰੌਣਕਾਂ ਲਾਈਆਂ। ਤਾਂ ਆਹ ਸ਼ਿਵ ਭੋਲੇਨਾਥ ਦਾ ਸਰੂਪ ਜਿਹੜਾ ਮੁੰਡਾ ਬਣਿਆ, ਬਹੁਤ ਭਰਵੇਂ ਸਰੀਰ ਦਾ ਵਾ ਔਰ ਪੂਰਾ ਜੱਚਦਾ ਵਾ। ਨੌਜਵਾਨ ਟਰੈਫਿਕ ਨੂੰ ਵੀ ਕੰਟਰੋਲ ਕਰ ਰਹੇ ਆ ਕਿ ਬੜੇ ਡਿਸਪਲਿਨ ਦੇ ਨਾਲ ਇਹ ਸ਼ੋਭਾ ਯਾਤਰਾ ਬਾਜ਼ਾਰ ਦੇ ਵਿੱਚ ਆ ਰਹੀ ਆ, ਅੱਡਾ ਕੋਟ ਫਤੂਹੀ ਦੇ ਵਿੱਚ। ਇਹ ਦੇਖੋ ਕਿ ਰਾਧੇ ਕ੍ਰਿਸ਼ਨ ਦੇ ਜਿਹੜੇ ਸਰੂਪ ਬਣੇ ਹੋਏ ਆ, ਬਹੁਤ ਵਧੀਆ, ਕ੍ਰਿਸ਼ਨ ਦੇ ਭਜਨਾਂ ਦੇ ਉੱਤੇ ਇਹ ਨੱਚ ਰਹੇ ਆ। ਤਾਂ ਇਹ ਨੌਜਵਾਨ ਮੂਹਰੇ ਪ੍ਰਸ਼ਾਦ ਦੀ ਥਾਲੀ ਲੈ ਕੇ ਵੀ ਤੁਰਦਾ, ਕੋਈ ਮੱਥਾ ਟੇਕਦਾ ਅਤੇ ਉਹਨੂੰ ਪ੍ਰਸ਼ਾਦ ਜ਼ਰੂਰ ਦਿੰਦੇ ਆ। ਅਤੇ ਇਹ ਦ ਨੌਜਵਾਨ ਦੁਸਹਿਰਾ ਕਮੇਟੀ ਦੇ ਵੀ ਮੈਂਬਰ ਜਿਹੜੇ ਆ, ਉਹ ਵੀ ਬਹੁਤ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਆ ਕਿ ਕੋਈ ਅਨਡਿਸਪਲਿਨ ਨਹੀਂ ਕੋਈ ਵੀ ਹੁੰਦਾ। ਸਾਰੇ ਨੌਜਵਾਨ ਸੰਗਤਾਂ ਸਭ ਡਿਸਪਲਿਨ ਦੇ ਵਿੱਚ ਵਾ ਕਿ ਟਰੈਫਿਕ ਵੀ ਬਹੁਤ ਵਾ, ਪਰ ਨੌਜਵਾਨਾਂ ਨੇ ਬੜੇ ਸੁਚੱਜੇ ਢੰਗ ਨਾਲ ਟਰੈਫਿਕ ਨੂੰ ਕੰਟਰੋਲ ਕਰਦੇ ਆ।
ਇਹਨਾਂ ਦਾ ਵੱਖਰਾ ਵੱਖਰਾ ਪਾਰਟ ਆ, ਕਦੇ ਬਹਿ ਕੇ ਅਤੇ ਕਦੇ ਤੁਰ ਕੇ, ਕਦੇ ਨੱਚ ਕੇ। ਅਤੇ ਇਹ ਲਾਇਆ ਨਹੀਂ ਕਿ ਕ੍ਰਿਸ਼ਨਾ ਤੇਰੀ ਮੁਰਲੀ 'ਤੇ ਭਲਾ ਕੌਣ ਨਹੀਂ ਨੱਚਦਾ। ਅਤੇ ਇਹ ਬਹੁਤ ਪਿਆਰਾ ਭਜਨ ਇਹਨੇ ਲਾਇਆ ਸੀ। ਹੁਣ ਕਿ ਕਾਪੀ ਰਾਈਟ ਕਾਪੀਰਾਈਟ ਆਉਂਦਾ ਕਰਕੇ ਇਹ ਮੈਨੂੰ ਕਰਨਾ ਪਿਆ। ਆਹ ਦੇਖੋ, ਸ਼ਿਵ ਭੋਲੇਨਾਥ, ਕਾਲੀ ਮਹਾਕਾਲੀ ਮਾਤਾ ਵੀ ਨਾਲ ਚੱਲੀ ਵਾ, ਨਾਲ ਪ੍ਰਬੰਧਕ ਵੀਰ ਵੀ ਚੱਲ ਰਹੇ, ਬੀਬੀਆਂ ਵੀ ਚੱਲ ਰਹੀਆਂ। ਹੁਣ ਇਹ ਟਰੈਕਟਰ ਆ ਫੋਰਡ ਆ ਗਿਆ, ਇਹਦੇ ਉੱਤੇ ਇਹ ਵੀ ਝਾਕੀ ਬਹੁਤ ਵਧੀਆ ਸਜਾਈ ਹੋਈ ਆ। ਤਾਂ ਟਰੈਫਿਕ ਤੁਸੀਂ ਦੇਖ ਸਕਦੇ ਆ, ਬੜੇ ਸੁਚੱਜੇ ਢੰਗ ਨਾਲ ਟਰੈਫਿਕ ਵੀ ਨੌਜਵਾਨ ਇਹਨੂੰ ਕੰਟਰੋਲ ਕਰ ਰਹੇ ਆ। ਇਹ ਤੁਸੀਂ ਹੁਣ ਝਾਕੀਆਂ ਦੇਖ ਰਹੇ ਹੋ ਟਰਾਲੀ ਦੇ ਉੱਤੇ, ਪ੍ਰਬੰਧਕ ਨੇ ਝਾਕੀਆਂ ਵੀ ਕੱਢੀਆਂ, ਜਿਹੜੀਆਂ ਕਿ ਬਹੁਤ ਹੀ ਮਨਮੋਹਕ ਲੱਗ ਰਹੀਆਂ ਹਨ। ਹਰ ਇੱਕ ਇਨਸਾਨ ਦਾ ਦਿਲ ਕਰਦਾ ਹੋਇਆ ਸੀ ਇਹਨਾਂ ਦਾ ਦਰਸ਼ਨ ਕਰੇ। ਮੈਂ ਦੇਖਦਾ ਸੀ ਕਿ ਗੱਡੀਆਂ ਰੁਕ ਰੁਕ ਕੇ ਜਾਂਦੀਆਂ, ਮੋਟਰਸਾਈਕਲ ਰੁਕ ਰੁਕ ਕੇ ਜਾਂਦੇ ਆ ਅਤੇ ਕੋਈ ਇੱਥੇ ਕਾਹਲੀ ਨਹੀਂ ਕਰਦਾ ਸੀ। ਅਤੇ ਦੇਖੋ, ਬਿਲਕੁਲ ਸਲੋ ਜਾ ਰਹੀ ਆ ਸ਼ੋਭਾ। ਇਹ ਮਾਤਾ ਕਾਲੀ, ਮਾਤਾ ਕਾਲੀ ਦੀ ਭੇਟ ਲੱਗੀ ਉਹ ਆ ਉਹ 'ਤੇ ਮਾਤਾ ਕਾ ਕਾਲੀ ਦੇ ਤੁਸੀਂ ਇਹ ਦੇਖੋ ਕਿ ਬਹੁਤ ਐਨ ਮਾਤਾ ਕਾਲੀ ਜਿਵੇਂ ਫਿਲਮਾਂ 'ਚ ਕਰਦੇ ਆ, ਉੱਦਾਂ ਹੀ ਇੱਥੇ ਇਹ ਮਾਤਾ ਕਾਲੀ ਦਾ ਸਰੂਪ ਕਰ ਰਿਹਾ। ਇਹ ਬਹੁਤ ਵਧੀਆ ਸਰੂਪ ਆ, ਐਕਸ਼ਨ ਬਹੁਤ ਵਧੀਆ ਵਾ, ਆਪਣੀ ਕਾਰਾਗਰੀ ਦਿਖਾਉਂਦੇ ਆ। ਅਤੇ ਪ੍ਰਬੰਧਕ ਵੀਰ ਬਹੁਤ ਹੀ ਧੀਮੀ ਰਫਤਾਰ ਨਾਲ ਚੱਲੇ ਉਹ ਅਤੇ ਆਹ ਨੌਜਵਾਨ ਟਰੈਫਿਕ ਨੂੰ ਵੀ ਕੰਟਰੋਲ ਕਰ ਰਹੇ ਆ। ਅਤੇ ਇਹ ਸ਼ੋਭਾ ਯਾਤਰਾ ਦੇ ਨਾਲ ਬਹੁਤ ਵਧੀਆ ਪ੍ਰਬੰਧਕਾਂ ਦਾ ਪ੍ਰਬੰਧ ਸੀ। ਅੱਡਾ ਕੋਟਫੀ ਦੇ ਵਿੱਚ ਇਹ ਕਾਫੀ ਥਾਵਾਂ 'ਤੇ ਲੰਗਰ ਲੱਗੇ ਹੋਏ ਸੀ। ਅਤੇ ਆਹ ਦੇਖੋ ਤੁਸੀਂ ਮਹਾਕਾਲੀ ਮਾਤਾ ਦਾ ਸਰੂਪ, ਧਿਆਨ ਨਾਲ ਦੇਖੋ, ਮਾਤਾ ਦੀ ਭੇਟ ਉੱਤੇ ਨੱਚਦੇ ਹੋਏ। ਇਹ ਐਡਿਟ ਕਰਕੇ ਮੈਂ ਐਵੇਂ ਵਿੱਚ ਥੋੜ੍ਹਾ ਥੋੜ੍ਹਾ ਲਿਖਣ ਦੀ ਕੋਸ਼ਿਸ਼ ਕਰਦਾ ਕਿ ਕਿਸੇ ਨੂੰ ਜੇ ਨਾ ਪਤਾ ਲੱਗੇ ਤਾਂ ਉਹ ਵੀ ਸਮਝ ਆ ਸਕੇ।
ਸ਼ਿਵ ਭੋਲੇਨਾਥ ਬਹੁਤ ਆਪਣੀ ਮਸਤੀ ਤੁਰਦੇ ਆ। ਦੇਖੋ ਡਮਰੂ ਹੱਥ ਦੇ ਵਿੱਚ ਆ। ਵੈਸੇ ਮੇਰਾ ਮੰਨਣਾ ਕਿ ਜਿਹੜੇ ਟਰੈਫਿਕ ਆ, ਉਹਨਾਂ ਆ ਰਹੇ ਗੱਡੀਆਂ 'ਚ, ਮੋਟਰਸਾਈਕਲਾਂ 'ਤੇ ਜਾਂ ਬੜੇ ਵਹੀਕਲ ਆ, ਕਿ ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ। ਉਹਨਾਂ ਨੇ ਵੀ ਸ਼ੋਭਾ ਯਾਤਰਾ ਦੇ ਪ੍ਰਬੰਧਕਾਂ ਦਾ ਸਾਥ ਦਿੱਤਾ, ਕੋਈ ਕਾਹਲੀ ਨਹੀਂ ਕੀਤੀ। ਨਹੀਂ ਤਾਂ ਮੋਟਰਸਾਈਕਲ ਸ਼ੋਭਾ ਯਾਤਰਾ ਦੇ ਵਿੱਚ ਵੀ ਕਰਦੇ ਰਹਿੰਦੇ ਆ, ਪਰ ਇੱਥੇ ਨਹੀਂ ਕੀਤੀ। ਹਾਂ, ਹੁਣ ਇੱਕ ਲੰਗਰ ਆ ਗਿਆ। ਆਹ ਦੇਖੋ ਤੁਹਾਡੇ ਸਾਹਮਣੇ ਸੰਗਤਾਂ ਨੂੰ ਪਾਣੀ ਵਰਤਾ ਰਹੇ ਆ, ਠੰਡਾ ਵਰਤਾ ਰਹੇ ਆ, ਹੋਰ ਖਾਣ ਪੀਣ ਵਾਲੇ ਵੀ ਪਦਾਰਥ ਹੈਗੇ ਆ ਵੱਖਰੇ ਵੱਖਰੇ ਤਰ੍ਹਾਂ ਦੇ। ਕਿ ਹੁਣ ਸਟਾਲ ਵੀ ਮੈਂ ਤੁਹਾਨੂੰ ਦਿਖਾ ਲੂੰਗਾ ਕਿ ਸੰਗਤਾਂ ਦੇ ਲਈ ਬਹੁਤ ਵਧੀਆ ਪ੍ਰਬੰਧ ਕੀਤੇ ਵਾ। ਸਭ ਸੰਗਤਾਂ ਖੁਸ਼ੀ ਦੇ ਵਿੱਚ ਝੂਮਦੀਆਂ। ਮੁੰਡੇ ਵੀਡੀਓ ਬਣਾਉਣ ਵਾਲੇ ਜਿਹੜੇ ਵੀਡੀਓ ਦਾ ਇੰਟਰਸਟ ਰੱਖਦੇ ਆ, ਉਹ ਵੀਡੀਓ ਵੀ ਬਣਾਉਂਦੇ ਆ। ਮੈਂ ਬਾਜ਼ਾਰ ਦੇ ਵਿੱਚ ਦੇਖਿਆ ਬੀਬੀਆਂ ਵੀ ਵੀਡੀਓ। ਆਹ ਦੇਖੋ ਸ਼ਿਵ ਭੋਲੇਨਾਥ ਦਾ ਸਰੂਪ ਬਹੁਤ ਵਧੀਆ ਮਨਮੋਹਕ ਸਰੂਪ ਆ। ਹਾਂਜੀ, ਅਤੇ ਮੈਨੂੰ ਇਹ ਝਾਕੀ ਬਹੁਤ ਵਧੀਆ ਲੱਗੀ ਆ। ਜਿਹੜੀ ਸ਼ੋਭਾ ਯਾਤਰਾ ਬਹੁਤ ਹੀ ਮੈਨੂੰ ਵਧੀਆ ਲੱਗੀ ਆ। ਇਸੇ ਤਰ੍ਹਾਂ ਇਸੇ ਤਰ੍ਹਾਂ ਆਉਂਦੀਆਂ ਜਾਂਦੀਆਂ ਸੰਗਤਾਂ ਜਿਹੜੇ ਕਿ ਸਭ ਖੜ੍ਹ ਖੜ੍ਹ ਕੇ ਦੇਖਦੇ ਸਨ। ਆਹ ਦੇਖੋ ਕਿਵੇਂ ਰਾਧੇ ਕ੍ਰਿਸ਼ਨ ਡਾਂਸ ਕਰਦੇ ਆ, ਨੱਚਦੇ ਆ, ਝੂਮਦੇ ਆ ਕ੍ਰਿਸ਼ਨ ਦੇ ਭਜਨਾਂ ਦੇ ਉੱਤੇ। ਭਜਨ ਬਹੁਤ ਵਧੀਆ ਤੋਂ ਵਧੀਆ ਬਣੇ ਲਏ। ਆਹ ਦੇਖੋ ਕਿ ਇੱਥੇ ਵੀ ਕੋਈ ਜਿਵੇਂ ਪੈਟਰੋਲ ਡੋਲ੍ਹ ਕੇ ਉਹਨੂੰ ਅੱਗ ਲਾਤੀ। ਉਹ ਦੇਖੋ ਪੈਟਰੋਲ ਦਾ ਉਂਗਲੀ ਭੇਂ ਕੇ ਅਤੇ ਆਪਣੀ ਉਂਗਲੀ ਲਾਦਾ, ਉਹ ਦੇਖਿਓ ਨਹੀਂ, ਹੋਏ ਮੂੰਹ ਦੇ ਵਿੱਚ ਡੀਜ਼ਲ ਪਾ ਲੈਂਦਾ ਅਤੇ ਇੱਥੇ ਥੱਲੇ ਪੈਟਰੋਲ ਡੋਲ੍ਹਿਆ, ਡੀਜ਼ਲ ਡੋਲ੍ਹਿਆ, ਉਹਨੂੰ ਅੱਗ ਲਾ ਲਈ, ਆਪਣੀ ਉਂਗਲੀ ਨੂੰ ਪੈਟਰੋਲ ਲਾ ਕੇ ਅਤੇ ਇਹਦੇ ਵਿੱਚ ਉਂਗਲੀ ਲਾ ਕੇ ਅਤੇ ਫਿਰ ਮੂੰਹ 'ਚ ਡੀਜ਼ਲ ਪਾਉਂਦਾ ਅਤੇ ਅੱਗ ਦਾ ਫਰਾਟਾ ਪੈਂਦਾ। ਹਾਂ, ਮੈਂ ਤੁਹਾਡਾ ਆਪਣਾ ਪੱਤਰਕਾਰ ਕੁਲਵੰਤ ਸਿੰਘ ਸਿੱਧੂ, ਅਤੇ ਮੇਰਾ ਵੀ ਦਿਲ ਕੀਤਾ ਕਿ ਮੈਂ ਵੀ ਸੰਗਤਾਂ ਦੇ ਵਿੱਚ ਆਪਣੀ ਹਾਜ਼ਰੀ ਲਵਾ ਲਵਾਂ। ਕੈਮਰਾ ਮੇਰੇ ਕੋਲੇ ਸੀਗਾ, ਜਿਹਦੇ ਕਰਕੇ ਮੈਨੂੰ ਵਾਰ ਵਾਰ ਕੈਮਰੇ ਵੱਲ ਵੀ ਦੇਖਣਾ ਪੈਂਦਾ। ਟਰੈਫਿਕ ਵਾਲਾ ਫਿਰ ਵੀ ਆਮ ਲੋਕਾਂ ਤੋਂ ਡਰਨਾ ਪੈਂਦਾ, ਕਈ ਵਾਰੀ ਬਹੁਤ ਤੇਜ਼ ਆਉਂਦੇ ਆ। ਇੱਕ ਲੰਗਰ ਆ ਗਿਆ ਜੀ। ਹਾਂ, ਤੁਸੀਂ ਦੇਖ ਸਕਦੇ ਆ ਲੰਗਰ ਇਹ ਵਰਤਾਉਂਦੇ ਆ।
ਆ ਫਿਰ ਪ੍ਰਬੰਧਕ ਵੀਰ ਉਹਨਾਂ ਨੂੰ ਸਰੋਪੇ ਵੀ ਦਿੰਦੇ ਆ। ਤਾਂ ਸੰਗਤਾਂ ਦੇ ਛਕਣ ਲਈ ਕਈ ਤਰ੍ਹਾਂ ਦੇ ਪਦਾਰਥ ਆ, ਜਿਵੇਂ ਆ ਕੇਲੇ ਆ, ਠੰਡਾ ਵਾ ਜਾਂ ਵਾਟਰ ਦੀਆਂ ਬੋਤਲਾਂ ਵਾ। ਸੰਗਤਾਂ ਨੂੰ ਬਹੁਤ ਪ੍ਰੇਮ ਪਿਆਰ ਦੇ ਨਾਲ ਇਹ ਛਕਾਇਆ ਜਾ ਰਿਹਾ ਵਾ। ਤਾਂ ਸੰਗਤਾਂ ਬਹੁਤ ਖੁਸ਼ ਆ। ਬੇਸ਼ੱਕ ਗਰਮੀ ਵੀ ਬਹੁਤ ਵਾ, ਪਰ ਦੋ ਦਿਨ ਮੀਂਹ ਪੈਣ ਨਾਲ ਥੋੜ੍ਹਾ ਜਿਹਾ ਮੌਸਮ ਠੰਡਾ ਹੋ ਗਿਆ ਸੀ। ਅੱਜ ਗਰਮੀ ਨਿਕਲੀ ਆ, ਤਾਂ ਧੁੱਪ ਬਹੁਤ ਨਿਕਲੀ ਸੀ। ਅੱਜ ਸ਼ਿਵ ਭੋਲੇਨਾਥ ਆਪਣਾ ਡਮਰੂ ਵਜਾਉਂਦੇ, ਬਹੁਤ ਜਚਿਆ ਸਰੂਪ, ਕਿਉਂਕਿ ਇਹ ਨੌਜਵਾਨ ਦਾ ਸਰੀਰ ਭਰਵਾਂ, ਇਸ ਕਰਕੇ ਸ਼ਿਵ ਭੋਲੇਨਾਥ ਦਾ ਸਰੂਪ ਬਹੁਤ ਜਚਿਆ ਵਾ। ਆਮ ਜਨਤਾ ਇਹਨਾਂ ਨੂੰ ਖੜ੍ਹ ਖੜ੍ਹ ਦੇਖ ਰਹੀ ਹੈ, ਦਰਸ਼ਨ ਕਰ ਰਹੀ ਆ। ਕਿ ਆ ਦੇਖੋ ਕਿ ਕੋਈ ਕੰਟਰੋਲ ਕਰਦੇ ਕਿ ਸਾਈਡ 'ਤੇ ਨੂੰ ਹੋ ਜਾਓ, ਉਹ ਸਾਰੀ ਸੜਕ ਦੇ ਵਿੱਚ ਨਾ ਕੋਈ ਖੜ੍ਹਾ ਹੋਵੇ। ਤਾਂ ਇਹ ਪ੍ਰਬੰਧਕ ਵੀਰ ਕਿਸੇ ਗੱਲ 'ਤੇ, ਕਿਸੇ ਨੁਕਤੇ 'ਤੇ ਆਪਸ ਵਿੱਚ ਹੀ ਵਿਚਾਰ ਸਾਂਝੇ ਕਰਦੇ ਆ। ਅਤੇ ਹੁਣ ਤੁਸੀਂ ਉਹ ਸਰੋਪੇ ਦੇ ਰਹੇ ਪ੍ਰਬੰਧਕ ਦਾਨੀ ਸੱਜਣਾਂ ਨੂੰ। ਇਹ ਕਲਾਕਾਰਾਂ 'ਚ ਇਹ ਸਿਫਤ ਕਿ ਇੱਕ ਸੈਕਿੰਡ ਵੀ ਇਹ ਕੋਈ ਰੈਸਟ ਨਹੀਂ ਕਰਦੇ। ਦੇਖੋ ਹੁਣ ਪ੍ਰਬੰਧਕ ਵੀ ਇਹ ਨਹਿਰ ਵਾਲੇ ਚੌਂਕ ਦੇ ਕੋਲ ਆ ਗਏ ਆ, ਤਾਂ ਇਹ ਵੀ ਆਪਣੇ ਖੁਸ਼ੀ ਦਾ ਇਜ਼ਹਾਰ ਕਰਦੇ ਆ। ਆਹ ਸਭ ਨੱਚਦੇ ਆ ਨੌਜਵਾਨ, ਇਹ ਭਜਨ ਦੇ ਉੱਤੇ, ਕ੍ਰਿਸ਼ਨ ਦੇ ਭਜਨ ਦੇ ਉੱਤੇ ਨੱਚਦੇ ਹੋਏ ਨੌਜਵਾਨ। ਹਰੇਕ ਦਾ ਜਿਹਦਾ ਜਿਹਦਾ ਦਿਲ ਕਰਦਾ ਮੈਂ ਨੱਚ ਲਵਾਂ। ਮੈਂ ਤੁਹਾਡਾ ਆਪਣਾ ਪੱਤਰਕਾਰ ਕੁਲਵੰਤ ਸਿੰਘ ਸਿੱਧੂ। ਮੇਰਾ ਇੱਥੇ ਕੰਟੈਕਟ ਨੰਬਰ ਹੈਗਾ ਅਠਾਨਵੇਂ ਪੰਜ ਸੌ ਸਤਵੰਜਾ ਉੱਨੀ ਅੱਠ ਸੌ ਸੋਲਾਂ, nine eight double five seven one nine eight one six. ਜਾਣੀ ਕਿ ਇਹ ਆ ਬਹਿਰਪੁਰ ਵਾਲਾ ਸ਼ਹੀਦ ਧੰਨਾ ਸਿੰਘ ਦਾ ਗੇਟ ਆ, ਪੀਲੇ ਰੰਗ ਦਾ ਜਿਹੜਾ ਯੈਲੋ ਰੰਗ ਦਾ ਗੇਟ ਵਾ, ਇਹ ਸ਼ਹੀਦ ਧੰਨਾ ਸਿੰਘ ਦਾ ਗੇਟ ਵਾ, ਇਹ ਬਹਿਰਪੁਰ ਰੋਡ। ਇਹ ਹੁਣ ਨਹਿਰ ਦੇ ਉੱਤੇ ਸ਼ੋਭਾ ਯਾਤਰਾ ਆ ਗਈ ਆ। ਅਤੇ ਇੱਥੇ ਕੁ ਸੜਕ ਵੀ ਹੋਰ ਵੀ ਕਾਫੀ ਚੌੜੀ ਹੈਗੀ, ਇੱਥੇ ਕੁ ਨੂੰ ਟ੍ਰੈਫਿਕ ਘੱਟ ਹੁੰਦੀ ਹੈ, ਗਾਹਾਂ ਜਾਣੀ ਕਿ ਬੱਸ ਸਟੈਂਡ ਵੱਲ ਨੂੰ ਜ਼ਿਆਦਾ ਹੁੰਦੀ ਆ। ਹੁਣ ਨਹਿਰ ਵਾਲੇ ਚੌਂਕ ਵੱਲ ਨੂੰ ਵਧ ਰਹੀ ਆ। ਇੱਥੇ ਵੀ ਲੰਗਰ ਲੱਗਾ ਲੱਡੂਆਂ ਦਾ, ਇੱਥੇ ਵੀ ਸੰਗਤਾਂ ਦੇ ਲਈ ਦੁਕਾਨਦਾਰਾਂ ਨੇ ਲੱਡੂਆਂ ਦਾ ਲੰਗਰ ਲਾਇਆ, ਨਾਲ ਠੰਡਾ ਵਾ, ਨਾਲ ਵਾਟਰ ਦੀਆਂ ਬੋਤਲਾਂ ਵੀ ਆ ਅਤੇ ਸੰਗਤਾਂ ਦੇ ਲਈ ਕਿ ਗਰਮੀ ਆ ਅਤੇ ਪਾਣੀ ਦੀ ਬਹੁਤ ਜ਼ਰੂਰਤ ਪੈਂਦੀ ਆ। ਇੱਕ ਇੱਕ ਪਾਣੀ ਦੇ ਵੀ ਹਰ ਸਟਾਲ 'ਤੇ ਤੁਹਾਨੂੰ ਪਾਣੀ ਠੰਡਾ ਬੋਤਲਾਂ 'ਚ ਮਿਲੂਗਾ ਅਤੇ ਸੰਗਤ ਨੂੰ ਕਿਸੇ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਆਵੇ, ਕਿਉਂਕਿ ਜਿਹੜਾ ਪਾਣੀ ਆ ਉਹ ਤਾਂ ਗਲੂਕੋਜ਼ ਦਾ ਹੀ ਕੰਮ ਕਰਦਾ ਵਾ। ਸੋ ਹੁਣ ਪ੍ਰਬੰਧਕ ਜਿਹੜੇ ਆ ਤੁਹਾਡੇ ਬਾਈ ਨੂੰ ਮੇਰਾ ਹੁਣ ਇੱਥੇ ਸਨਮਾਨ ਹੋਣ ਲੱਗਾ ਜੀ। ਇਹ ਪ੍ਰਬੰਧਕਾਂ ਦੇਖੋ ਕਿੰਨੇ ਖੁਸ਼ ਆ ਮੇਰਾ ਸਨਮਾਨ ਕਰਕੇ। ਇਹ ਤੁਹਾਡੀਆਂ ਸ਼ੁਭ ਇੱਛਾਵਾਂ ਸਦਕਾ ਇਹ ਸਾਡਾ ਵੀ ਸਨਮਾਨ ਹੋ ਰਿਹਾ ਵਾ ਜੀ। ਇਹ ਰਾਧੇ ਕ੍ਰਿਸ਼ਨ ਦਾ ਸਰੂਪ ਫੇਰ ਇੱਥੇ ਇਹ ਦਹੀਂ ਵਾਲੀ ਮਟਕੀ ਦੇ ਨਾਲ ਆਪਾਂ ਨੱਚ ਰਹੇ ਆ। ਇਹ ਟਰਾਲੀ ਦੇ ਉੱਤੇ ਆ ਬੱਚੇ ਕੁਛ ਨਾ ਕੁਛ ਤੁਹਾਨੂੰ ਖਾਂਦੇ ਨਜ਼ਰ ਆ ਰਹੇ ਆ। ਬਹੁਤ ਛੋਟੇ ਛੋਟੇ ਬੱਚੇ, ਦਸ ਦਸ ਸਾਲ ਦੇ ਬੱਚੇ ਆ ਅਤੇ ਜਿਹੜੇ ਬੈਠੇ ਉੱਥੇ। ਇਹ ਜਿਹੜਾ ਚਿੱਟੀ ਧੋਤੀ ਵਾਲਾ ਵਾ, ਇਹ ਗਲ 'ਚ ਚਿੱਟਾ ਪੰਨਾ, ਇਹ ਸੁਦਾਮੇ ਦਾ ਪਾਰਟ ਅਦਾ ਕਰਦਾ ਨੌਜਵਾਨ, ਕਿਉਂਕਿ ਸੁਦਾਮਾ ਜਿਹੜਾ ਸੋ ਕ੍ਰਿਸ਼ਨ ਦਾ ਬਹੁਤ ਯਾਰ ਸੀ। ਆਹ ਸ਼ਿਵ ਭੋਲੇਨਾਥ 'ਤੇ ਧੂਏ ਦਾ ਮਾਰ ਦਿੱਤਾ ਇੱਕੋ ਵਾਰੀ। ਇਹਨਾਂ ਕੋਲ ਆਪਣੇ ਕੈਮੀਕਲ ਹੁੰਦੇ ਆ।